ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦ ਹਮਲਾ ਹੁੰਦਾ, ਆਮ ਲੋਕਾਂ ਦਾ ਕਤਲੇਆਮ ਕੀਤਾ ਜਾਂਦਾ, ਫਿਰ ਉਸ ਤੋਂ ਬਾਅਦ ਭਾਰਤ ਦੀ ਫੌਜ ਦੁਆਰਾ ਆਪਰੇਸ਼ਨ ਸਿੰਧੂਰ ਚਲਾਇਆ ਜਾਂਦਾ। ਆਪਰੇਸ਼ਨ ਸਿੰਧੂਰ ਤਹਿਤ ਉਜੜੇ ਹੋਏ ਜਿਹੜਾ ਮਾਵਾਂ ਤੇ ਭੈਣਾਂ ਦਾ ਜਿਹੜਾ ਸਿੰਧੂਰ ਸੀ, ਉਸ ਦਾ ਬਦਲਾ ਲਿਆ ਜਾਂਦਾ। ਪਰ ਉਸ ਤੋਂ ਬਾਅਦ ਇਸ ਆਪਰੇਸ਼ਨ ਸਿੰਧੂਰ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਸਿੰਧੂਰ ਦੇ ਉੱਪਰ ਜਿਹੜੀ ਸਿਆਸਤ ਚੱਲਣੀ ਸ਼ੁਰੂ ਹੋ ਗਈ ਆ, ਕਿਉਂਕਿ ਪੰਜਾਬ ਦੇ ਵਿੱਚ ਜਿਮਨੀ ਚੋਣ ਆ ਚੁੱਕੀ ਹੈ ਤੇ ਇਸੇ ਜਿਮਨੀ ਚੋਣ ਦੇ ਵਿੱਚ ਵਿਰੋਧੀ ਪਾਰਟੀਆਂ ਨੇ ਜਿਹੜੀਆਂ, ਹਾਲਾਂਕਿ ਕੇਂਦਰ ਦੇ ਵਿੱਚ BJP ਸੱਤਾਧਿਰ ਪਾਰਟੀ ਆ, ਉਹ ਵਾਰ-ਵਾਰ ਕਹਿ ਰਹੀ ਆ ਕਿ ਅਸੀਂ ਆਪਰੇਸ਼ਨ ਸਿੰਧੂਰ ਤਹਿਤ ਜਿਹੜੀਆਂ ਧੀਆਂ ਨੇ ਜਾਂ ਫਿਰ ਭੈਣਾਂ ਦੇ ਜਿਹੜੇ ਉਜੜੇ ਹੋਏ ਸੰਧੂਰ ਦਾ ਜਿਹੜਾ ਬਦਲਾ ਲਿਆ, ਸਾਡੇ ਦੇਸ਼ ਦੀ ਆਰਮੀ ਨੇ ਲਿਆ। ਹਾਲਾਂਕਿ ਇਸ ਦੇ ਉੱਪਰ ਸਾਰਾ ਦੇਸ਼ ਮਾਣ ਕਰਦਾ ਦੇਸ਼ ਦੀ ਆਰਮੀ ਦੇ ਉੱਪਰ, ਪਰ ਕੁਝ ਪੰਜਾਬ ਦੇ ਵਿੱਚ ਇਸ ਦੇ ਉੱਪਰ ਸਿਆਸਤ ਹੋ ਰਹੀ ਹੈ ਤੇ ਇਸ ਗੱਲ ਨੂੰ ਲੈ ਕੇ ਵਿਰੋਧੀ ਧਿਰਾਂ ਦੇ, ਖਾਸ ਦੇ ਵਿੱਚ ਪੰਜਾਬ ਦੇ ਵਿੱਚ ਸੱਤਾਧਿਰ ਪਾਰਟੀ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਕੁਝ ਜਿਹੜੇ ਤੱਥ ਸਾਹਮਣੇ ਲਿਆਂਦੇ ਗਏ ਨੇ। ਉਹਨਾਂ ਦੇ ਵੱਲੋਂ ਇਹ ਗੱਲਾਂ ਆਖੀਆਂ ਗਈਆਂ ਨੇ ਕਿ BJP ਆ ਜਿਹੜੀ ਜਿਮਨੀ ਚੋਣ, ਲੁਧਿਆਣੇ ਵੈਸਟ ਦੀ ਜਿਮਨੀ ਚੋਣ ਦੇ ਵਿੱਚ ਉਹ ਜਿਹੜਾ ਆਪਰੇਸ਼ਨ ਸਿੰਧੂਰ ਆ, ਉਸ ਦੇ ਉੱਪਰ ਵੋਟਾਂ ਮੰਗ ਰਹੀ ਆ। ਉਹਨਾਂ ਦਾ ਕਹਿਣਾ ਹੈ ਕਿ ਉਹ ਕਹਿੰਦੇ ਨੇ ਕਿ ਅਸੀਂ ਆਪਰੇਸ਼ਨ ਸਿੰਧੂਰ ਤਹਿਤ ਬਦਲਾ ਲਿਆ, ਜਾਣੀ ਕਿ ਇੱਥੋਂ ਤੱਕ ਕਿ ਰਾਜਾ ਵੜਿੰਗ ਨੇ ਤਾਂ ਇਹ ਵੀ ਗੱਲ ਆਖੀ ਹੈ ਕਿ ਕਿਤੇ BJP ਵਾਲੇ ਤੁਹਾਡੇ ਘਰਾਂ ਦੇ ਵਿੱਚ ਸੰਦੂਰ ਲੈ ਕੇ ਨਾ ਜਾਣ। ਤੇ ਉਸ ਤੋਂ ਬਾਅਦ CM Bhagwant Mann ਨੇ ਵੀ ਜਿਹੜਾ ਅਜਿਹੀਆਂ ਗੱਲਾਂ ਆਖੀਆਂ ਨੇ ਕਿ ਜਿਹੜਾ ਸੰਦੂਰ ਆ ਹਮੇਸ਼ਾ ਜਿਹੜਾ ਪਤੀ ਦਾ ਲਾਇਆ ਜਾਂਦਾ, ਪਰ ਉਹਨਾਂ ਕਿਹਾ ਕਿ ਹੁਣ BJP ਵਾਲੇ ਖੁਦ ਦਾ ਸੰਦੂਰ ਵੰਡਣਗੇ। ਅਜਿਹੀਆਂ ਗੱਲਾਂ ਨੇ ਜਿਹੜੀਆਂ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਚੱਲ ਰਹੀ ਆ। ਕਿਸ ਤਰੀਕੇ ਦਾ ਬਿਆਨ CM Bhagwant Mann ਦਾ ਆਇਆ ਜਾਂ ਫਿਰ ਰਾਜਾ ਵੜਿੰਗ ਦਾ ਆਇਆ, ਕਿੰਨੀ ਕੁ ਸੱਚਾਈ ਆ, BJP ਕਿਸ ਤਰੀਕੇ ਕਰ ਰਹੀ ਆ, ਆਓ ਦੇਖਦੇ ਹਾਂ।
ਕੀ ਕਰੀਏ ਫਿਰ? ਐ ਯਾਰ, ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ। ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆਹ ਲੈ, ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਸਕੀਮ ਹੈ। ਕੀ ਕਰੀਏ ਫਿਰ? ਐ ਯਾਰ, ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ। ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆਹ ਲੈ, ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਸਕੀਮ ਹੈ।
BJP ਸੰਧੂਰ ਲੈ ਕੇ ਘਰਾਂ ਘਰਾਂ 'ਚ ਹੋ ਜਾਏ, ਕਿਉਂਕਿ ਇਹ ਪੰਜਾਬ ਦੀਆਂ ਔਰਤਾਂ ਹੈ, BJP ਨੂੰ ਵਾਲਿਆਂ ਨੂੰ ਸੱਦ ਕੇ ਕੁੱਟਣਗੀਆਂ, ਕਿਉਂਕਿ ਸੰਧੂਰ ਕੇਵਲ ਤੇ ਕੇਵਲ ਔਰਤ ਦੇ ਪਤੀ ਦਾ ਹੱਕ ਹੈ, ਨਾ ਕਿ BJP ਵਾਲਿਆਂ ਦਾ ਹੱਕ ਹੈ ਵੀ ਅਸੀਂ ਸੰਧੂਰ ਵੰਡਦੇ ਰਹੀਏ। ਉਹ ਆਪਦੀ ਸਿਰ ਤੇ ਜਦੋਂ ਮੱਥੇ ਤੇ ਸੰਧੂਰ ਲਾਉਂਦੀਆਂ, ਉਹ ਆਪਦੇ ਪਤੀ ਦੀ ਚੜ੍ਹਦੀ ਕਲਾ ਵਾਸਤੇ ਤੇ ਸਦਾ ਸੁਹਾਗਣ ਰਵੇ ਉਹਦੇ ਵਾਸਤੇ ਲਾਉਂਦੀਆਂ। ਕਿਤੇ ਇਹ ਨਾ ਹੋਵੇ ਵੀ ਬਿੱਟੂ ਜੀ, ਇਹਦਾ ਧਿਆਨ ਰੱਖਿਓ ਕਿ ਤੁਸੀਂ ਕੰਮ ਇਹੋ ਜਿਹੀ ਕਰਦੇ ਹੋ ਸਾਰੇ ਜਾਣੇ ਕਿ ਸੰਧੂਰ ਲੈ ਕੇ ਤੁਰ ਪਿਓ। ਤੇ ਬਾਕੀ ਜਿਹੜਾ ਆਪਰੇਸ਼ਨ ਸੰਧੂਰ ਹੋਇਆ, ਉਹਦੇ ਬਾਰੇ ਸਾਰੀ ਦੁਨੀਆ ਜਾਣਦੀ ਹੈ ਕਿ ਕੀ ਹੋਇਆ। ਅਸੀਂ ਆਪਣੀਆਂ ਫੌਜਾਂ ਨੂੰ ਸਲਾਮ ਕਰਦੇ ਹਾਂ, ਅਸੀਂ ਆਪਣੇ ਦੇਸ਼ ਦੇ ਨਾਲ ਹੈ, ਲੇਕਿਨ ਸਾਡੇ ਕੁਝ ਸਵਾਲਾਂ ਦੇ ਜਿਹੜੇ ਜਵਾਬ ਨਹੀਂ ਦਿੱਤੇ ਗਏ, ਜਿਹੜੇ ਰਾਹੁਲ ਗਾਂਧੀ ਨੇ ਪੁੱਛਿਆ ਕਿ ਫੋਰਨ ਐਕਸਟਰਨਲ ਅਫੇਅਰ ਮਿਨਿਸਟਰ ਨੇ ਬੀਜੇਪੀ।